ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ mosam punjab TV YouTube channel ਦੇ ਨਾਲ। ਦੋਸਤੋ, ਜਿਹੜੀ ਲਾਈਵ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਹੈ ਉਹ ਤੁਹਾਨੂੰ ਸਾਂਝੀ ਕਰਨ ਲੱਗੇ ਆ। ਬਾਕੀ ਆਪਾਂ ਲਾਈਵ ਹੋ ਕੇ ਜਾਣਕਾਰੀ ਜਿਹੜੀ ਮੌਸਮ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਉੱਤੇ ਸ਼ੇਅਰ ਕਰ ਦਿੱਤੀ ਹੈ, ਪਰੰਤੂ ਸੈਟਲਾਈਟ ਦੇ ਮੁਤਾਬਕ ਵੀ ਉਹ ਸਿਸਟਮ ਜਿਹੜਾ ਚੱਲ ਰਿਹਾ ਸੀ, ਜਿਹੜਾ ਕਿ ਅਸੀਂ ਤੁਹਾਨੂੰ 5 ਤੋਂ 6 ਤਰੀਕ ਤੱਕ ਜਾਣਕਾਰੀ ਦਿੱਤੀ ਸੀ ਕਿ ਸਿਸਟਮ ਕਿੱਥੇ ਕਿੱਥੇ ਪਹੁੰਚੂਗਾ, ਉਸ ਦੇ ਮੁਤਾਬਕ ਜਾਣਕਾਰੀ ਜਿਹੜੀ ਸੈਟਲਾਈਟ ਦੇ ਵਿੱਚ ਕਲੀਅਰ ਦਿਖਾਈ ਦੇ ਰਹੀ ਹੈ। ਇਸ ਕਰਕੇ ਦੋਸਤੋ, ਫੇਸਬੁੱਕ ਆਈਡੀ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਕੇ ਰੱਖਿਓ ਤੇ YouTube channel ਨੂੰ ਵੀ, ਜਿਹੜੇ ਨਵੇਂ ਦੋਸਤ ਮਿੱਤਰ ਜੁੜਨਗੇ ਉਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜੇਕਰ ਕੋਈ ਵੀ ਦੋਸਤ ਮਿੱਤਰ ਸਾਨੂੰ ਜਿਹੜੀਆਂ ਮੀਂਹ ਦੀਆਂ ਤਸਵੀਰਾਂ, ਰਾਤ ਲੰਘਿਆ ਮੀਂਹ ਤੇ ਅੱਜ ਜਿਹੜਾ ਹੁਣ 12-1 ਵਜੇ ਤੱਕ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜੇਕਰ ਕੋਈ ਵੀ ਦੋਸਤ ਮਿੱਤਰ ਭੇਜਣਾ ਚਾਹੁੰਦਾ ਤਾਂ ਉਹ ਸਾਨੂੰ 90238 96709 ਜਾਂ ਆਪਣੀ ਫੇਸਬੁੱਕ ਆਈਡੀ ਦੀ ਮੈਸੇਂਜਰ ਬਾਕਸ ਦੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਸ਼ੇਅਰ ਕਰ ਸਕਦਾ ਹੈ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਜਿਹੜੀ ਆ ਤਾਜ਼ਾ ਅਪਡੇਟ 6 ਤਰੀਕ ਦੇ ਸਵੇਰ ਦੇ ਮੌਸਮ ਦੀ। ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਪਹਾੜੀ ਇਲਾਕਿਆਂ ਦੇ ਵਿੱਚ ਇਹ ਸਿਸਟਮ ਜਿਹੜਾ ਪਹੁੰਚਿਆ ਹੋਇਆ ਤੇ ਨਾਲ ਹੀ ਆ ਪੰਜਾਬ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਪੂਰਬੀ ਖੇਤਰ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਅਸੀਂ ਜਿਹੜਾ ਕਿ ਕਹਿ ਸਕਦੇ ਹਾਂ ਪੂਰਬੀ ਇਲਾਕੇ ਨੇ, ਜਿਵੇਂ ਚੰਡੀਗੜ੍ਹ ਦੇ ਲੈ ਕੇ ਇੱਧਰੋਂ ਮੋਹਾਲੀ ਸਾਈਡ ਦੇ ਇਲਾਕੇ ਜਾਂ ਅੱਗੇ ਰੂਪਨਗਰ ਦੇ ਇਲਾਕੇ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਸਿਸਟਮ ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜਾ ਦਿਖਾਈ ਦੇ ਰਿਹਾ ਇਸ ਸਮੇਂ, ਜਿਹੜਾ ਹਿਮਾਚਲ ਦੇ ਵਿੱਚ ਇਹ ਬਣਿਆ ਹੋਇਆ ਦੇਖ ਸਕਦੇ ਹੋ। ਜਿਹੜਾ ਰਾਤ ਇਸ ਸਾਈਡ ਦੇ ਉੱਤੇ ਸੀ, ਜਿਹੜਾ ਕਿ ਤੁਸੀਂ ਰਾਤ ਦੇਖਿਆ ਹੋਊਗਾ, ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਸੀ। ਪੰਜਾਬ ਦੇ ਕੁਝ ਖੇਤਰ ਇੱਧਰਲੇ ਜਿਹੜੇ ਦੱਖਣੀ ਮਾਝੇ ਤੇ ਦੱਖਣੀ ਜੇ ਕਹਿ ਸਕਦੇ ਹਾਂ ਮਾਲਵੇ ਦੇ ਖੇਤਰ ਜਾਂ ਕਹਿ ਸਕਦੇ ਹਾਂ ਪੂਰਬੀ ਉੱਤਰ ਪੱਛਮੀ ਖੇਤਰ ਸੀ ਜਿਹੜੇ ਪੁਆਧ ਦੇ ਵੀ, ਇਹਨਾਂ ਦੇ ਵਿੱਚ ਜਿਹੜਾ ਸਿਸਟਮ ਰਾਤ ਇੱਥੇ ਬਣਿਆ ਹੋਇਆ ਸੀ, ਜਿਹੜਾ ਕਿ ਅਸੀਂ ਮਾਰਕ ਕਰ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਰਾਤ ਦੀਆਂ ਤਸਵੀਰਾਂ ਇੱਥੇ ਸੀ ਤੇ ਉਸ ਤੋਂ ਬਾਅਦ ਇਹ ਸਿਸਟਮ ਇਸ ਜਗ੍ਹਾ ਦੇ ਉੱਤੇ ਗਿਆ, ਤੁਸੀਂ ਦੇਖਿਆ ਵੀ ਹੋਊਗਾ ਦੋਸਤੋ, ਰਾਤ ਦੀ ਵੀਡੀਓ ਵੀ ਦੇਖ ਸਕਦੇ ਹੋ। ਇਸ ਸਮੇਂ ਇਹ ਸਿਸਟਮ ਕਿੱਥੇ ਹੈ ਉਸ ਦੀ ਵੀ ਤਸਵੀਰ ਤੁਹਾਨੂੰ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਸਮੇਂ ਸਿਸਟਮ ਇਸ ਜਗ੍ਹਾ ਦੇ ਉੱਤੇ ਜਿਹੜਾ ਚੰਡੀਗੜ੍ਹ ਦੇ ਇਲਾਕੇ, ਰੂਪਨਗਰ ਦੇ ਇਲਾਕੇ, ਇਹਨਾਂ ਇਲਾਕਿਆਂ ਦੇ ਵਿੱਚ ਇਹ ਪਹੁੰਚਣਾ ਸ਼ੁਰੂ ਹੋ ਚੁੱਕਿਆ। ਇੱਧਰੋਂ ਹਿਮਾਚਲ ਵਾਲੀ ਸਾਈਡ ਤੋਂ ਇਹ ਘੁੰਮ ਕੇ ਆ ਚੁੱਕੇ। ਇਹ ਦੇਖ ਸਕਦੇ ਹੋ ਹਲਕੇ ਹਲਕੇ ਬੱਦਲ ਜਿੱਥੇ ਅਸੀਂ ਬਿੰਦੀਆਂ ਦੇ ਰੂਪ ਦੇ ਵਿੱਚ ਜਿਹੜੇ ਨਿਸ਼ਾਨ ਲਗਾ ਰਹੇ ਹਾਂ, ਇੱਥੇ ਇੱਥੇ ਜਿਹੜਾ ਪਹੁੰਚਿਆ ਹੋਇਆ। ਤੇ ਆਉਣ ਵਾਲੇ ਸਮੇਂ ਤੱਕ ਇਹ ਪਟਿਆਲਾ, ਥੋੜ੍ਹਾ ਬਹੁਤ ਪਟਿਆਲੇ ਦੇ ਇਲਾਕਿਆਂ ਵੱਲ, ਰਾਜਪੁਰੇ ਦੇ ਨੇੜੇ ਤੇੜੇ ਜਾਂ ਇੱਧਰੋਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕਿਆਂ ਦੇ ਨੇੜੇ ਤੇੜੇ ਜਾਂ ਬਸੀ ਪਠਾਣਾ ਜਿਹੜੇ ਇੱਧਰ ਇਲਾਕੇ ਨੇ, ਇਹਨਾਂ ਤੱਕ ਜਿਹੜਾ ਇਹ ਪਹੁੰਚਣ ਦੀ ਜਿਹੜੀ ਸੰਭਾਵਨਾ ਸਾਨੂੰ ਜਾਪ ਰਹੀ ਹੈ, ਜੋ ਕਿ ਅਸੀਂ ਕਹਿ ਸਕਦੇ ਹਾਂ ਇਹ 12-1 ਵਜੇ ਤੱਕ ਇਹ ਸਿਸਟਮ ਜਿਹੜਾ ਇਸੇ ਤਰ੍ਹਾਂ ਐਕਟਿਵ ਰਹੂਗਾ। ਤੇ ਜੇਕਰ ਗੱਲ ਕਰੀਏ ਅਸੀਂ ਦਿੱਲੀ ਤੇ ਹਰਿਆਣੇ ਦੇ ਵਿੱਚ, ਤਾਂ ਹਰਿਆਣੇ ਦੇ ਵਿੱਚ ਵੀ ਜਿਹੜੇ ਦਿੱਲੀ ਦੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਦੇ ਵਿੱਚ ਇਸ ਸਮੇਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ ਦਿੱਲੀ ਦੇ ਨੇੜੇ, ਜਿੱਥੇ ਅਸੀਂ ਤੁਹਾਨੂੰ ਮਾਰਕ ਕਰਕੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਦੋਸਤੋ, ਦੇਖ ਸਕਦੇ ਹੋ ਤਸਵੀਰ, ਇਹ ਤੁਹਾਡੇ ਨਾਲ ਜਿਹੜੀ ਹਰ ਸਮੇਂ ਸਮੇਂ ਦੀ ਪਲ ਪਲ ਦੀ ਅਪਡੇਟ ਆ ਸੈਟਲਾਈਟ ਦੇ ਮੁਤਾਬਕ ਸਾਂਝੀ ਕਰਦੇ ਆ, ਨਾ ਕਿ ਅਸੀਂ ਆਪਦੇ ਕੋਲੋਂ। ਇਹ ਦਿੱਲੀ ਦੇ ਨੇੜੇ ਤੇੜੇ ਜਿਹੜਾ ਹਰਿਆਣੇ ਦੇ।